ਮੇਰਾ ਬੇਟਾ ਇੱਕ ਤੇ ਬਹੂ ਹੈ। ਉਹਨਾਂ ਦੇ ਕੋਈ ਔਲਾਦ ਨਹੀਂ ਹੈ।
ਅੱਛਾ।
ਉਹਨਾਂ ਦਾ ਆਪਣਾ ਕੰਮ ਹੈ। ਉਹਨੇ ਮੈਨੂੰ ਕੱਢ ਕੇ ਕਿਰਾਏ ਦੇ ਉੱਪਰ ਕਮਰਾ ਚੜ੍ਹਾਤਾ।
ਅੱਛਾ।
ਕਿਰਾਏ ਤੇ ਚੜ੍ਹਾਉਣ ਵਾਸਤੇ ਮੈਨੂੰ ਆਸ਼ਰਮ ਤੇ ਛੱਡਿਆ ਹੈ। ਕਿਡਨੀ ਦੀ ਪ੍ਰੋਬਲਮ ਸਾਰਿਆਂ ਨੂੰ ਆ ਰਹੀ ਹੈ।
ਤੇ ਮੁੰਡਾ ਕਦੇ ਹਾਲ ਚਾਲ ਨਹੀਂ ਪੁੱਛਣ ਆਉਂਦਾ ਵੀ ਬਿਮਾਰ?
8 ਮਹੀਨੇ 'ਚ ਇੱਕ ਵਾਰੀ ਨਹੀਂ ਆਇਆ।
ਇੱਕ ਵਾਰੀ ਵੀ ਨਹੀਂ, ਫੋਨ ਵੀ ਨਹੀਂ ਕਰਦਾ?
ਉਹੀ ਤਰਸਦਾ, ਉਹੀ ਉਹਨਾਂ ਦੀ ਸ਼ਕਲ ਦੇਖਣ। ਫਿਰ ਨਹੀਂ ਉਹ ਸੁਣਦੇ ਨਹੀਂ।
ਸੁਣਦੇ ਨਹੀਂ।
ਜਿਹੜਾ ਬਹੂ ਹੈ, ਬਹੂ ਬਹੁਤ ਚੈਂਟ ਹੈ।
ਅੱਛਾ।
ਬਹੁਤ ਚਲਾਕ ਹੈ। ਹਿਮਾਚਲ ਦੀ ਹੈ। ਬਹੁਤ ਤੇਜ਼ ਹੈ ਉਹ।
ਅੱਛਾ।
ਮੇਰਾ ਬੇਟਾ ਇੱਕ ਤੇ ਬਹੂ ਹੈ। ਉਹਨਾਂ ਦੇ ਕੋਈ ਔਲਾਦ ਨਹੀਂ ਹੈ।
ਅੱਛਾ।
ਉਹਨਾਂ ਦਾ ਆਪਣਾ ਕੰਮ ਹੈ। ਉਹਨੇ ਮੈਨੂੰ ਕੱਢ ਕੇ ਕਿਰਾਏ ਦੇ ਉੱਪਰ ਕਮਰਾ ਚੜ੍ਹਾਤਾ।
ਅੱਛਾ।
ਕਿਰਾਏ ਤੇ ਚੜ੍ਹਾਉਣ ਵਾਸਤੇ ਮੈਨੂੰ ਆਸ਼ਰਮ ਤੇ ਛੱਡਿਆ ਹੈ।
ਆਸ਼ਰਮ ਛੱਡਤਾ ਤੁਹਾਨੂੰ। ਤੇ ਕਿਹਾ ਨਹੀਂ ਜਦੋਂ ਕੋਈ ਔਲਾਦ ਹੀ ਨਹੀਂ ਹੈਗੀ ਤੇ ਮੈਨੂੰ ਕਿਉਂ ਨਹੀਂ ਰੱਖਿਆ, ਵੀ ਤੁਹਾਡੀ ਆਪਣੀ ਜ਼ਮੀਨ ਆ, ਤੁਹਾਡੇ ਆਪਣਾ ਸੀਗਾ ਫੇਰ?
ਫਿਰ ਨਹੀਂ ਉਹ ਸੁਣਦੇ ਨਹੀਂ।
ਸੁਣਦੇ ਨਹੀਂ।
ਜਿਹੜਾ ਬਹੂ ਹੈ, ਬਹੂ ਬਹੁਤ ਚੈਂਟ ਹੈ।
ਅੱਛਾ।
ਬਹੁਤ ਚਲਾਕ ਹੈ। ਹਿਮਾਚਲ ਦੀ ਹੈ। ਬਹੁਤ ਤੇਜ਼ ਹੈ ਉਹ।
ਅੱਛਾ, ਤੇ ਬੇਬੇ ਇਹਨੂੰ ਗਏ ਕਿੰਨਾ ਟਾਈਮ ਹੋ ਗਿਆ?
2001 ਚ ਗਏ ਸੀ।
ਇੱਕ ਚ ਗਏ ਸੀਗੇ। ਤੇ ਉਦੋਂ ਤੇ ਤੁਸੀਂ ਇਕੱਲੇ ਹੋ, ਇਕੱਲੇ ਨੇ ਪਾਲ ਪੋਸ ਕੇ ਵੱਡਾ ਕੀਤਾ, ਵਿਆਹ ਕੀਤਾ, ਫਿਰ ਅੱਜ ਹੀ ਤੁਹਾਨੂੰ ਬਾਹਰ ਕੱਢਤਾ।
ਹਾਂਜੀ।
ਕਿੱਥੇ ਰਹਿੰਦੇ, ਕਿੱਥੇ ਹੋ?
ਹੁਣ ਤਾਂ ਆਸ਼ਰਮ 'ਚ ਹੀ ਹਾਂ।
ਪਹਿਲਾਂ ਮਤਲਬ ਘਰ ਕਿੱਥੇ ਹੈ ਤੁਹਾਡਾ?
ਸਰਪੰਚ ਕਲੋਨੀ, ਵੱਡੀ ਹੈਬੋਵਾਲ।
ਵੱਡੀ ਹੈਬੋਵਾਲ। ਅੱਛਾ, ਤੁਹਾਨੂੰ ਪ੍ਰੋਬਲਮ ਵੀ ਹੈ, ਕਿਡਨੀ ਦੀ ਪ੍ਰੋਬਲਮ ਹੈ ਤੁਹਾਨੂੰ, ਮਤਲਬ ਪਹਿਲਾਂ ਦੀ ਹੋਈ ਹੈ ਕਿ ਹੁਣ ਹੋਈ ਹੈ?
ਨਹੀਂ, ਕਿਡਨੀ ਦੀ ਤੇ ਮੇਰੀ ਮਦਰ ਨੂੰ ਵੀ ਸੀਗੀ।
ਅੱਛਾ।
ਉਹਨੂੰ ਸੀ, ਸਾਡੀ ਸ਼ੂਗਰ ਹੈ ਨਾ, ਨਾਨੀ ਜੀ ਨੂੰ ਸੀਗਾ, ਨਾਨੀ ਤੋਂ ਮਾਸੀ ਜੀ ਨੂੰ ਆਇਆ, ਮਾਸੀ ਜੀ ਤੋਂ ਸਾਨੂੰ ਆ ਰਿਹਾ, ਸਾਰੇ ਰਿਸ਼ਤੇਦਾਰਾਂ ਨੂੰ ਆ ਰਿਹਾ ਨਾਨਕਿਆਂ ਚੋਂ।
ਅੱਛਾ।
ਕਿਡਨੀ ਦੀ ਪ੍ਰੋਬਲਮ ਸਾਰਿਆਂ ਨੂੰ ਆ ਰਹੀ ਹੈ।
ਤੇ ਮੁੰਡਾ ਕਦੇ ਹਾਲ ਚਾਲ ਨਹੀਂ ਪੁੱਛਣ ਆਉਂਦਾ ਵੀ ਬਿਮਾਰ?
8 ਮਹੀਨੇ 'ਚ ਇੱਕ ਵਾਰੀ ਨਹੀਂ ਆਇਆ।
ਇੱਕ ਵਾਰੀ ਵੀ ਨਹੀਂ, ਫੋਨ ਵੀ ਨਹੀਂ ਕਰਦਾ?
ਉਹੀ ਤਰਸਦਾ, ਉਹੀ ਉਹਨਾਂ ਦੀ ਸ਼ਕਲ ਦੇਖਣ।
ਕਦੇ ਸੋਚਿਆ ਸੀ ਇਹ ਦਿਨ ਵੀ ਦੇਖਣ ਨੂੰ ਮਿਲੂਗਾ ਜਿਹਨੂੰ
ਮੈਂ ਨਹੀਂ ਸੋਚਿਆ। ਮੈਂ ਲੋਕਾਂ ਨੂੰ ਦਾਨ ਕਰਦਾ ਹੁੰਦਾ ਸੀ, ਅੱਜ ਮੈਂ ਦਾਨ ਲੋਕਾਂ ਕੋਲ ਕਰਨਾ।
ਐਡੇ ਮਤਲਬ ਕਿ ਹਾਲਾਤ ਆ ਗਏ। ਕਦੇ ਤੁਸੀਂ ਟਰਾਈ ਕੀਤਾ ਆਪਣੇ ਪੁੱਤ ਨੂੰ ਫੋਨ ਕਰਨ ਦਾ ਜਾਂ ਫਿਰ ਗੱਲ ਕਰਨ ਦੀ?
ਮੇਰਾ ਫੋਨ ਖਰਾਬ ਹੋਇਆ ਹੈ। ਜੇ ਫੋਨ ਕਰੋ ਵੀ ਤਾਂ ਸੁਣਦਾ ਨਹੀਂ ਉਹ, ਚੱਕਦਾ ਨਹੀਂ।
ਚੱਕਦਾ ਨਹੀਂ।
ਉਹਨੂੰ ਆਪਣੇ ਘਰ ਕਲੇਸ਼ ਦਾ ਡਰ, ਉਸ ਘਰ ਕਲੇਸ਼।
ਤੇ ਕਦੇ ਮਤਲਬ ਕਿ ਤੁਹਾਡੀ ਨੂੰਹ ਵੀ ਨਹੀਂ ਕਹਿੰਦੀ ਵੀ ਹਾਂ ਇਕੱਲੇ ਹੀ ਸੀਗੇ ਪਾਪਾ ਜੀ, ਉਹਨਾਂ ਨੂੰ ਮਿਲ ਆਈਏ, ਜਾਂ ਫਿਰ ਕੋਈ ਦਵਾਈ ਜਿਵੇਂ ਦਵਾਈ ਦੁਵੀ ਦਾ ਖਰਚਾ ਹੁੰਦਾ, ਉਹ ਸਾਰਾ ਕੌਣ ਚੱਕਦਾ ਹੈ?
ਨਹੀਂ, ਮੇਰਾ ਬ੍ਰਦਰ ਹੈ ਜੀ। ਰਾਜਸਥਾਨ 'ਚ ਹੈ। ਉਹ ਕਰਦਾ, ਚੱਕਦਾ ਸਾਰਾ।
ਅੱਛਾ।
ਇੱਥੋਂ ਦਾ ਜੋ ਡੋਨੇਟ ਕਰਨਾ ਹੁੰਦਾ ਹੈ, ਉਹੀ ਉਹ ਕਰਦਾ।
ਉਹੀ ਕਰਦਾ ਹੈ।
ਹਾਂਜੀ।
ਤੇ ਕਿ ਮਤਲਬ ਕੋਈ ਰਿਸ਼ਤੇਦਾਰ ਵੀ ਨਹੀਂ ਸਾਥ ਦਿੰਦਾ, ਸਿਰਫ ਭਰਾ ਨੂੰ ਛੱਡ ਕੇ?
ਕੋਈ ਨਹੀਂ ਰਿਸ਼ਤੇਦਾਰ ਸਾਥ
ਅੱਛਾ, ਭਰਾ ਨੇ ਕਿਹਾ ਨਹੀਂ ਵੀ ਤੂੰ ਆਪਣੇ ਪਿਓ ਨੂੰ ਕਿਉਂ ਕੱਢ ਰਿਹਾ, ਵੀ ਘਰ ਤਾਂ ਉਹਦਾ ਹੀ ਹੈ, ਵੀ ਤੂੰ ਕਿਉਂ, ਮਤਲਬ ਕੋਈ ਸਵਾਲ ਜਵਾਬ ਨਹੀਂ ਕੀਤੇ?
ਕਿਸੇ ਦੇ ਘਰ ਦੇ ਵਿੱਚ ਕੋਈ ਨਹੀਂ ਬੋਲਦਾ। ਇੱਕ ਵਾਰੀ ਬੋਲਦਾ, ਜਦ ਪਤਾ ਬੱਚਾ ਬਦਤਮੀਜ਼ ਹੋ ਗਿਆ, ਅੱਗੋਂ ਬਰਾਬਰ ਜਵਾਬ ਦੇਣ ਲੱਗ ਪਿਆ, ਫਿਰ ਉਹ ਚੁੱਪ ਹੋ ਜਾਂਦੇ।
ਉਹ ਨਹੀਂ ਬੋਲਦਾ ਕੋਈ ਕਿਸੇ ਦੇ ਮਸਲੇ 'ਚ।
ਅੱਜ ਆਪਣੀ ਇਹ ਹਾਲਤ ਦੇਖ ਕੇ ਕੀ ਲੱਗਦਾ ਹੈ ਕਿ ਕੋਈ ਹੈਗਾ ਦੁਨੀਆ ਦੇ ਵਿੱਚ ਜੋ ਆਪਣਾ?
ਮੇਰੇ ਵਰਗਾ ਇਹੋ ਜਿਹਾ ਜਿੰਨ ਦੁਨੀਆ 'ਚ ਕੋਈ ਨਾ ਹੋਵੇ, ਕੋਈ ਨਾ ਹੋਵੇ। ਇੰਨੇ ਭੈੜੇ ਕਰਮ ਜਿਹੜੇ ਮੈਂ ਕੀਤੇ, ਕਿਸੇ ਨੇ ਨਾ ਕੀਤੇ ਹੋਣ।
ਕਰਮਾਂ ਨੂੰ ਕਿਉਂ ਬੋਲ ਰਹੇ ਹੋ? ਕੀ ਪਤਾ
ਇਹਨੂੰ ਕਰਮ ਹੀ ਕਿਹਾ ਜਾ ਸਕਦਾ। ਕਰਮ ਗਤੀਆਂ ਜਿਹੜੀਆਂ ਮੇਰੀ ਸ਼ਕਲ ਨਹੀਂ ਸੀ, ਮੈਂ ਸੋਚਿਆ ਨਹੀਂ ਸੀ ਇੱਥੇ ਤੱਕ ਮੇਰਾ ਹੋਣਾ ਹੈ। ਇਹ ਤਨ ਦੇ ਕੱਪੜੇ ਵੀ ਇਹਦੇ ਆਸ਼ਰਮ ਉਹਨਾਂ ਪਾਏ ਹੋਏ ਆ।
ਅੱਛਾ, ਮਤਲਬ ਮੁੰਡਾ ਕਦੇ ਨਹੀਂ 8 ਮਹੀਨੇ 'ਚ ਇੱਕ ਵਾਰ ਨਹੀਂ ਮਿਲਣ ਆਇਆ, ਨਾ ਨੂੰਹ ਮਿਲਣ ਆਈ ਹੈ। ਇੱਕੋ ਹੀ ਮੁੰਡਾ, ਕੋਈ ਕੁੜੀ ਨਹੀਂ ਹੈਗੀ?
ਨਹੀਂ, ਕੁੜੀ ਨਹੀਂ ਸੀ।
ਅੱਛਾ, ਜੇ ਅੱਜ ਤੁਹਾਡੀ ਵਾਈਫ ਹੁੰਦੇ, ਆਪਣੇ ਮੁੰਡੇ ਦੇ ਇਦਾਂ ਦੇ ਹਾਲਾਤ ਦੇਖਦੇ, ਕਿੱਦਾਂ ਦਾ ਲੱਗਦਾ ਉਹਨਾਂ ਨੂੰ, ਕੀ ਉਹ ਸੋਚਦੇ?
ਉਹਨਾਂ ਦਾ ਜੀ ਕੀ ਕਿਹਾ ਜਾ ਸਕਦਾ, ਕੁਛ ਮੈਂ ਕਮੈਂਟ ਨਹੀਂ ਦੇ ਸਕਦਾ ਉਹਦੇ ਬਾਰੇ।
ਅੱਛਾ, ਤੁਹਾਨੂੰ ਪ੍ਰੋਬਲਮ ਹੈ, ਡਾਇਲਸਿਸ ਕਰਵਾਉਂਦੇ ਹੋ, ਕਿੰਨਾ ਟਾਈਮ ਬਾਅਦ ਕਰਾਉਂਦੇ ਹੋ?
ਮੈਂ ਡਾਇਲਸਿਸ ਨਹੀਂ ਕਰਾਇਆ ਅੱਜ ਤੱਕ, ਹਲੇ ਕਰਾਇਆ ਨਹੀਂ। ਡਾਇਲਸਿਸ ਬਗੈਰ ਹੀ ਦਵਾਈ ਖਾ ਖਾ ਕੇ ਹੀ ਠੀਕ ਹੋ ਰਿਹਾ। ਪਹਿਲੇ ਮੇਰੇ ਪੈਰ ਹੀ ਸੀਗੇ, ਜ਼ਖਮ ਸੀਗੇ। ਇਹ ਪੈਰ ਮੇਰਾ ਅੰਗੂਠਾ ਤਾਂ ਹੀ ਨੀਚੇ ਰਹਿ ਗਿਆ। ਇਹ ਜ਼ਖਮ ਬਹੁਤ ਭਰ ਗਿਆ ਸੀ ਮੇਰਾ ਜ਼ਖਮ। ਇਹ 3 ਸਾਲ ਬਾਅਦ ਠੀਕ ਹੋਇਆ ਜ਼ਖਮ।
ਅੱਛਾ, ਜਦੋਂ ਜ਼ਖਮ ਹੋਇਆ ਤੁਸੀਂ ਆਪਣੇ ਘਰ ਦੇ ਵਿੱਚ ਰਹਿੰਦੇ ਸੀ?
ਉਦੋਂ ਘਰ ਸੀਗਾ ਆਪਣੇ।
ਅੱਛਾ, ਫਿਰ ਮੁੰਡਾ ਮਤਲਬ ਕਦੇ ਆਇਆ ਨਹੀਂ ਕਿ ਵੀ ਹਾਂ ਦਵਾਈ ਜਾਂ ਫਿਰ ਕੁਝ ਹੋਰ?
ਨਹੀਂ, ਉਦੋਂ ਮੈਂ ਕਮਾਉਂਦਾ ਸੀਗਾ।
ਅੱਛਾ, ਕਮਾਉਂਦੇ ਸੀ ਉਦੋਂ।
ਮੈਂ ਸਿਕਿਉਰਿਟੀ ਸੁਪਰਵਾਈਜ਼ਰ ਸੀਗਾ। ਅੱਛੀ ਪੇ ਸੀ ਮੇਰੀ, ਉਦੋਂ ਮੈਂ ਕਰ ਲੈਂਦਾ ਸੀ। ਹੁਣ ਮੈਂ ਆਪ ਬਿਮਾਰ ਰਹਿ ਗਿਆ ਹੋ ਗਿਆ, ਹੁਣ ਮੈਂ ਕਿਸੇ ਦੇ ਮੁਹਤਾਜ ਹੋ ਗਿਆ। ਮੁਹਤਾਜ ਹੋ ਗਿਆ ਤੇ ਮੇਰੇ ਕੋਲ ਕਿੱਥੋਂ ਹੋਣਾ ਸਾਫ ਪੈਸੇ ਦਾ? ਪੈਸੇ ਸਾਫ ਦਾ ਤੇ ਉਹਦੇ ਕੋਲ ਜਿਹੜਾ ਬੰਦਾ ਕਮਾਈ ਕਰਦਾ।
ਅੱਜ ਤੱਕ ਆਪਣੀ ਜ਼ਿੰਦਗੀ ਤੋਂ ਕੀ ਕੁਝ ਸਿੱਖਿਆ ਇਹ ਚੀਜ਼ਾਂ ਦੇਖ ਕੇ?
ਜ਼ਿੰਦਗੀ ਸਭ ਦਾ ਭਲਾ ਹੀ ਕਰਾਂਗਾ। ਜ਼ਿੰਦਗੀ ਕੋਈ ਸੱਤਿਆ ਹੋਏਗਾ, ਉਹਨੂੰ ਹੌਸਲਾ ਦਾਂਗਾ ਕਿ ਮੇਰੇ ਤੋਂ ਸਿੱਖੋ ਕੁਛ।
ਬਿਲਕੁਲ। ਸੋ ਇਹ ਸੀਗੇ ਬਾਪੂ ਜੀ ਦੇ ਹਾਲਾਤ, ਤੁਸੀਂ ਦੇਖ ਸਕਦੇ ਹੋ ਅੱਖਾਂ ਦੇ ਵਿੱਚ ਹੰਝੂ ਆ। ਇੱਕ ਪੁੱਤ ਆ ਜੋ ਕਿ ਆਪਣੇ ਪਿਓ ਨੂੰ ਵੀ ਨਹੀਂ ਪੁੱਛ ਰਿਹਾ। ਕਹਿੰਦੇ ਨਾ ਪੁੱਤ ਤਾਂ ਇੱਕ ਹੀ ਬਹੁਤ ਹੁੰਦਾ ਤੇ ਕੁਪੁੱਤ ਚਾਰ ਵੀ ਥੋੜੇ ਹੁੰਦੇ ਆ।
ਠੀਕ ਹੈ ਸਰ, ਮੈਡਮ।
ਕੀ ਸੋਚ ਕੇ ਮਤਲਬ ਕਿ ਪਾਲ ਪੋਸ ਕੇ ਵੱਡਾ ਕੀਤਾ ਸੀਗਾ, ਕੀ ਸੁਪਨੇ ਦੇਖੇ ਸੀ?
ਸੁਪਨੇ ਤੇ ਜੀ ਜਦੋਂ ਕੁਆਰਾ ਹੁੰਦਾ ਸੀ ਤੇ ਉਦੋਂ ਤੇ ਮੈਂ ਬਿਮਾਰ ਹੁੰਦਾ ਸੀ, ਰੋਂਦਾ ਸੀ। ਰੋਂਦਾ ਹੁੰਦਾ ਸੀਗਾ। ਜਦੋਂ ਦਾ ਵਿਆਹ ਹੋ ਗਿਆ, ਫਿਰ ਉਹ ਜਨਾਨੀ ਪ੍ਰਤੀ ਜ਼ਿਆਦਾ ਲਗਾਵ ਹੋ ਗਿਆ। ਫਿਰ ਉਹਨੇ ਮੇਰੇ ਪ੍ਰਤੀ ਘਟ ਗਿਆ, ਮਤਲਬ ਮੇਰਾ ਹਿਸਾਬ।
ਜੇ ਅੱਜ ਤੁਹਾਨੂੰ ਉਹ ਦੇਖ ਰਿਹਾ ਹੋਊਗਾ, ਕੁਝ ਕਹਿਣਾ ਚਾਹੋਗੇ?
ਉਧਰੋਂ ਦੇਖੇਗਾ ਤਾਂ ਉਹ ਕੀ ਕਹੇਗਾ? ਉਹਨੇ ਕਹਿਣਾ ਮੰਗਦਾ ਉਹਨੇ ਭੀਖ ਕਿਤੇ।
ਅੱਛਾ, ਇਹ ਵੀਡੀਓ 'ਚ ਮੈਂ ਹਰ ਇੱਕ ਵੀਡੀਓ 'ਚ ਹੁਣ ਇਹ ਗੱਲ ਜ਼ਰੂਰ ਕਹੂੰਗੀ, ਜਦੋਂ ਮਾਪੇ ਨੂੰ ਆਸ਼ਰਮ ਛੱਡ ਕੇ ਜਾਂਦੇ ਨੇ ਉਦੋਂ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਕੋਈ ਦਿੱਕਤ ਨਹੀਂ ਹੁੰਦੀ, ਪਰ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ, ਉਹਨਾਂ ਦੀ ਵੀਡੀਓ ਦੇਖਦੇ ਤਾਂ ਉਹ ਕਹਿੰਦੇ ਸਾਡੀ ਇੱਜ਼ਤ ਤੇ ਗੱਲ ਬਣ ਗਈ ਜੀ, ਸਾਨੂੰ ਰਿਸ਼ਤੇਦਾਰ ਕੀ ਕਹਿਣਗੇ, ਸਾਡੀ ਵੀਡੀਓ ਡਿਲੀਟ ਕਰ ਦਿਓ, ਸਾਡੀ ਵੀਡੀਓ ਡਿਲੀਟ ਕਰਵਾ ਦਿਓ।